We'll ਕੀ ਕਿਰਨ ਐਸਐਸਓ ਹੋਤੀ ਓਕੇ ਐਸਐਸਓ ਹੋਤੀ ਓਕੇ ਓਕੇ ਤੇ ਸਰ ਹੈ ਕੀ ਆ ਤੁਸੀਂ ਆਏ ਹੋ ਇੱਥੇ ਕੀ ਹੈਗਾ ਪਤਾ ਲੱਗਾ ਵੀ ਨਾ ਇਨਫਰਮੇਸ਼ਨ ਉਹੀ ਬਾਰੇ ਡਾਕਾ ਲਈ ਨਹੀਂ ਸਰ ਉਹ ਕੀ ਗੱਲ ਹੋਈ ਜਿੱਥੇ ਕਨੇਰ ਸੁਟਿਆ ਵਾ ਅੱਛਾ ਤੇ ਇਹ ਹੋਣਾ ਕਲੀਅਰ ਥੋੜਾ ਇਹਨੇ ਗਨੇਟ ਹੈਗਾ ਫਿਰ ਐ ਸਰ ਹੱਥ ਤੇ ਕੀ ਫੜਿਆ ਖੜਨਿਆਂ ਵੀ ਕੀ ਆ ਥੋੜਾ ਦੱਸ ਕੀ ਤੁਹਾਨੂੰ ਪਤਾ ਕੀ ਲੱਗ ਸਕਦਾ ਖੜਨਿਆਂ ਵੀ ਕੀ ਗੱਲ ਹੈ ਇਹ ਸਰ ਚਾਰਟਿੰਗ ਤੁਸੀਂ ਬੋਲੇ ਟ੍ਰਿਗਰ ਹੈਗਾ ਕੁਝ ਜਾਣਕਾਰੀ ਤੁਸੀਂ ਪਹਿਲਾਂ ਬੋਲੇ ਟ੍ਰਿਗਰ ਹੈਗਾ ਵਾ ਅੱਛਾ ਮੈਂ ਖੜਿਆ ਨਹੀਂ ਕੀ ਕੀ ਆ ਮੈਨੂੰ ਲੱਗਦਾ ਵੇਖਾਂਗਾ ਫਿਰ ਗੱਲ ਕਰਾਂਗਾ ਵੀ ਕੀ ਹੈ ਤੁਹਾਕਾ ਸਰ ਕਿ ਨਗਜ਼ ਜ਼ਬਰਦਸਤ ਹੋਇਆ ਤੇ ਜਿਹੜੀ ਤੁਹਾਨੂੰ ਇਨਫੋਰਮੇਸ਼ਨ ਮਿਲੀ ਹੈ ਕਿੱਡਾ ਕਿ ਜ਼ਬਰਦਸਤ ਮੈਂ ਤਾਂ ਹੁਣੇ ਆਇਆ ਹੀ ਹਾਂ ਜੀ ਅੱਛਾ ਜੀ ਕੀ ਜਾਣਕਾਰੀ ਸਰ ਕੀ ਬਿਲੀ ਤੁਹਾਨੂੰ ਇਨਫੋਰਮੇਸ਼ਨ ਕੀ ਤਮਾਕਾ ਹੋਇਆ ਹਤਵਾਕਾ ਆ ਨਹੀਂ ਨਹੀਂ ਇਹ ਬੰਬ ਦਾ ਲੋਕ ਹੈਗਾ ਕੋਈ ਉਮਾ ਕੇ ਜੀ ਉਹ ਦੇਖਾਂਗੇ ਆਪਾਂ ਕੀ ਆਪਾਂ ਪਤਾ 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 ਇਹ ਵੈਸੇ ਤੁਸੀਂ ਅੱਜ ਚੁੱਕਦੇ ਹੋਗਾ ਕਰਨਾ ਪਿਆ ਹੋ ਸਕਦਾ ਆਈਡੀਆ ਬੱਸ ਹੋਇਤਾ ਵੀ ਕੀ ਹੈ ਕਿ ਨੇੜ ਦਾ ਬੰਦਾ ਵੀ ਪੀਣੇ ਆ ਗਿਆ ਉਹਨੂੰ ਸਭ ਜਿੱਥੇ ਆਫਸਰਾਂ ਨਾਲ ਗੱਲ ਆਈ ਇਹ ਨਹੀਂ ਲੇਖ ਹੋਣੇ ਨਹੀਂ ਕਿੰਨੇ ਵਾਰ ਚੁੱਕਦੇ ਆਈਡੀਆ ਨਾਲ ਨੇੜ ਮੈਂ ਤੁਹਾਨੂੰ ਖੁਸ਼ਣੇ ਮੈਂ ਤਾਂ ਆਇਆ ਹਾਂ ਮੇਰੇ ਤੋਂ ਠੀਕ ਹੈ ਸਰ ਧੰਨਵਾਦ ਧੰਨਵਾਦ ਸਰ ਧੰਨਵਾਦ ਥੈਂਕ ਯੂ ਥੈਂਕ ਯੂ ਉਹ ਐਕਟੀਵ ਚਾਹੁੰਦਾ ਹਾਂ ਬਸ ਅੰਦਰੋਂ ਚੋਕੀ ਕਰ ਗਿਆ ਬਸ ਦੋ ਕਿੱਟ ਇਹਨਾਂ ਦੀ ਗੱਲ ਤਾਂ ਮੈਂ ਕਰ ਰਿਹਾ ਇਹ ਤਾਂ ਬਤਾ ਬਦਗੜ ਕੁੜੀਆਂ ਤੁਹਾਨੂੰ ਵੀ ਸਾਰੇ ਇਕੱਲੇ ਕਰ ਲੈ ਯਾਰ ਗੱਡੀ ਜਾ ਰਹੀ ਹੈ ਇਹ ਕੁਝ ਚੋਕੀ ਦਿੱਤੇ ਹੈ ਹੀ ਨਹੀਂ ਤੁਹਾਨੂੰ ਵੀ ਪਤਾ ਜੇ ਤੁਸੀਂ ਮੈਨੂੰ ਦੱਸ ਦਿਓ ਫਿਰ ਬਾਹਰ ਜਾ ਰਹੇ ਗੱਲਾਂ ਕਰਨ ਲੱਗਾ ਕਿ ਇਹ ਤਾਂ ਕਹਿੰਦਾ ਭਾਜੀ ਲੰਬਾਂ ਬਫੇ ਕਰ ਲੋ ਆਈਡੀਆ ਪਹਿਲੀ ਵਾਰ ਤੇ ਕਿਸੇ ਨੂੰ ਨਹੀਂ ਆਇਆ ਕਿ ਮੈਂ ਪਤਾਗਾ ਇੱਥੇ ਸਾਡਾ ਨਾਕਾ ਲੱਗਿਆ ਹੋਇਆ ਸੀ ਪਿਸ਼ੰਬਰ ਜਿਹੜਾ ਸਾਡਾ ਏਐਸਐਫ ਦਾ ਨਾਕਾ ਸਾਹਮਣੇ ਗੱਲ ਕਰਦੇ ਕਿੰਨੇ ਗੱਲਾਂ ਕਰ ਰਹੇ ਸੀ ਅਸੀਂ ਬੁਣ ਚੱਲ ਰਹੇ ਸੀ ਸਾਨੂੰ ਕੁਝ ਆਵਾਜ਼ ਆਈ ਤਾਂ ਅਸੀਂ ਜਾ ਕੇ ਦੇਖਿਆ ਸੜਕ ਨੂੰ ਥੋੜਾ ਡੈਮੇਜ ਹੋਇਆ ਬਾਈਪਾਸ ਦੇ ਉੱਤੇ ਲਾਕਾਉਟ ਤੋਂ ਕਿੰਨੀ ਦੂਰ ਹੈ ਕਿਥੇ ਪੁਲਿਸ ਮੁਲਾਜ਼ਮ ਨੇ ਚੌਕੀ ਦੇ ਵਿੱਚ ਜਿਹੜੀ ਤੁਸੀਂ ਚੌਕੀ ਸੋ ਕੋਲ ਕਹਿ ਰਹੇ ਹੋ ਉੱਥੇ ਕੋਈ ਬੰਦਾ ਨਹੀਂ ਔਰ ਕਾਫੀ ਦਿਨ ਦੀ ਬੰਦ ਹੈ ਜਿਆਦਾ ਤੁਸੀਂ ਮੈਨੂੰ ਦੱਸ ਦਿਓ ਤੁਹਾਡੇ ਇੰਸਟਾਗ੍ਰਾਮਰ ਸਬਸਕ੍ਰਾਈਬਰ ਰਹਿੰਦੇ ਹੋ ਦੇਖੋ ਦੱਸੇ ਅੱਛਾ ਦੂਜੀ ਗੱਲ ਅਰੇ ਹਰੇਕ ਚੀਜ਼ ਨੂੰ ਆਪਾਂ ਗਰੇਡ ਅਟੈਕ ਕਹਿ ਦਿੰਦੇ ਆ ਹਰ ਚੀਜ਼ ਨੂੰ ਕਿਸੇ ਵੀ ਇੰਪੈਕਟ ਦੇਖਿਆ ਜੋ ਆਪਾਂ ਦੇਖਿਆ ਹੈ ਸੜਕ ਤੇ ਮਤਲਬ ਤੁਸੀਂ ਇਹ ਇਹ ਨੂੰ ਮੈਂ ਤੁਹਾਨੂੰ ਹੀ ਸਵਾਲ ਪੁੱਛਦਾ ਕਿ ਤੁਸੀਂ ਇਹਨੂੰ ਗ੍ਰਨੇਡਟ ਅਟੈਕ ਕਹਿ ਸਕਦੇ ਹੋ ਜੇ ਕੋਈ ਇੱਕ ਮਿੰਟ ਯਾਰ ਕੋਈ ਉਹ ਕੋਈ ਉੱਥੇ ਦੀਵਾਰ ਹੈ ਆਪਾਂ ਛੱਡ ਦਈਏ ਗੱਲਾਂ ਵੀ ਪੁਲਿਸ ਅਜਿਹਾ ਕਹਿੰਦੀ ਉਹ ਕਿ ਦੀਵਾਰ ਦੇ ਨਾਲ ਹੈ ਲੱਗਦਾ ਉਹਨੂੰ ਕੋਈ ਇੰਪੈਕਟ ਆਇਆ ਤੁਸੀਂ ਦੱਸੋ ਨਾ ਇਸ ਗੱਲ ਨੂੰ ਕਿਉਂ ਆਪਾਂ ਇਹਦੇ ਇਨਵੈਸਟੀਗੇਟ ਕਰ ਰਹੇ ਹਾਂ ਸਾਡੇ ਲੜਕਿਆਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਸਭ ਤੋਂ ਪਹਿਲਾਂ ਔਰ ਉਥੇ ਐਸਚੋ ਸਾਹਿਬ ਆ ਗਏ ਹੁਣ ਮੈਂ ਆ ਗਿਆ ਬਾਕੀ ਆਫੀਸਰ ਨੇ ਫਰੈਂਸਿਕ ਟੀਮ ਨੂੰ ਆ ਕੇ 75 ਵਾਲਾਂ ਦੇ ਪਰ ਇੱਕ ਗੱਲ ਮੈਂ ਤੁਹਾਨੂੰ ਕਲੀਅਰ ਕਹਿ ਰਿਹਾ ਕਿ ਜੇ ਗ੍ਰਨੇਡ اٹੈਕ ਹੋਵੇ ਤੁਸੀਂ ਸਾਰੇ ਇੰਨੇ ਪੜੇ ਲਿਖੇ ਲੋਕੋ ਉਹਦਾ ਇੰਪੈਕਟ ਇੰਨਾ ਹੀ ਹੁੰਦਾ ਜੋ ਤੁਸੀਂ ਦੇਖਿਆ ਸਰ ਇੱਕ ਲੋਕ ਜੀ ਆਰਮਟ ਹੋਇਆ ਕੋਈ ਬੜੀ ਆਈ ਜਿਵੇਂ ਜਾਨੀ ਸੁਣੋ ਮੈਨੂੰ ਤਾਂ ਪਤਾ ਨਹੀਂ ਕਿਹੜਾ ਕਲਿੱਪ ਦੀ ਗੱਲ ਕਰ ਰਹੇ ਹੋ ਤੁਸੀਂ ਦੱਸੋ ਮੈਨੂੰ ਸਾਡੇ ਐਸਐਚਓ ਸਾਹਿਬ ਦੇ ਖੜੇ ਹੈ ਸਾਡ ਇੱਕ ਮਿੰਟ ਯਾਰ ਇੰਨੀ ਜਲਦੀ ਕਹਿਣਾ ਵੀ ਕੀ ਲੱਗਦਾ ਮੈਂ ਤਾਂ ਤੁਹਾਨੂੰ ਇੱਕ ਸਵਾਲ ਇੱਕੋ ਹੀ ਕਰ ਰਿਹਾ ਸਾਰਿਆਂ ਨੂੰ ਬੜਾ ਕਲੀਅਰਲੀ ਵੀ ਜੇ ਕੋਈ ਗ੍ਰਨੇਡ ਜਿਹੜੀ ਗੱਲ ਆਪਾਂ ਹਰੇਕ ਨੂੰ ਗ੍ਰਨੇਡਰ ਟੈਕ ਪੜਾ ਦਿੰਦੇ ਆ ਉਸੇ ਬੰਦੇ ਕਹਿੰਦੇ ਕਿ ਗ੍ਰੇਨੇ ਅਟੈਕ ਹੋਵੇ ਤੁਹਾਡੀ ਕੰਦ ਹੈ ਜਾਂ ਹੋਰ ਚੀਜ਼ਾਂ ਨੂੰ ਕੋ ਡੈਮੇਜ ਨਾ ਹੋਵੇ ਤੇ ਰੇ ਨਾਵੇ ਪੇਂਟ ਵੀ ਨਹੀਂ ਉਤਰਿਆ ਆ ਆਪਾਂ ਨੂੰ ਹਰੇਕ ਗੱਲ ਨੂੰ ਇਸ ਤਰ੍ਹਾਂ ਕਹਿ ਦੇਣਾ ਸੋ ਮੇਰੀ ਇੱਕ ਗੁਜ਼ਾਰਿਸ਼ ਹੈ ਤੁਹਾਨੂੰ ਆਪਾਂ ਸਾਰੇ ਰਿਸਪੌਂਸਿਬਲ ਸਿਟੀਜ਼ਨ ਆਪਾਂ ਗੱਲ ਉਹ ਕਰੀਏ ਜਿਹੜੀ ਤੁਹਾਨੂੰ ਆਪ ਮਹਿਸੂਸ ਵੀ ਹੋਵੇ ਆਪਾਂ ਸਾਰੇ ਉੱਤੇ ਖੜੇ ਕੋਈ ਲੁਕੋ ਕੇ ਤਾਂ ਗੱਲ ਕਰਨੀ ਰਿਹਾ ਲੁਕੀਏ ਇੱਕ ਪਿੰਟ ਯਾਰ ਇੱਕ ਪਿੰਟ ਯਾਰ ਤੁਹਾਡੀ ਜਾਂਚ ਕੀ ਆਇਆ ਤੁਸੀਂ ਦੱਸੋ ਮੈਂ ਜਾਂਚ ਜੋ ਪਿੰਡ ਨਹੀਂ ਤੁਹਾਡੇ ਨਾਲ ਹੀ ਮੈਂ ਦੇਖੀ ਆ ਹੁਣ ਆਕੇ ਮੈਂ ਤਾਂ ਇਹ ਦੇਖਿਆ ਕਿ ਉੱਥੇ ਇੰਪੈਕਟ ਸਿਰਫ ਸੜਕ ਤੋਂ ਕੇ ਥੋੜਾ ਰੋੜੀਆਂ ਜਿਹੜੀਆਂ ਆ ਗਈਆਂ ਉਹਨਾਂ ਦੇ ਉੱਤੇ ਇੰਪੈਕਟ ਆ ਗਈ ਉੱਪਰ ਦੀ ਲੇਅਰ ਆ ਕੁਈ ਡੀਪ ਕੋਈ ਲੇਅਰ ਤੇ ਨਹੀਂ ਅਟੈਕ ਜਵਾਰ ਨੇੜੇ ਆ ਕੋਈ ਉਸੇ ਕੋਈ ਨਹੀਂ ਆ ਪਹਿਲੀ ਗੱਲ ਮੈਂ ਦੁਹਾਰਾ ਦੁਹਰਾਣਾ ਕਿ ਚੌਕੀ ਉੱਤੇ ਕੋਈ ਹੈ ਨਹੀਂ ਉਹ ਵੀ ਪਤਾ ਸਕਦਾ ਇਹ ਨਾਟੇ ਵਾਲੇ ਜਿਹੜਾ ਲੜਕੀਆਂ ਨੂੰ ਮੈਂ ਪੁੱਛੀ ਹੈ ਗੱਲ ਉਹ ਕਹਿੰਦੇ ਸੜ ਅਸੀਂ ਆਪਣੀ ਚੈਕਿੰਗ ਕਰ ਰਹੇ ਸੀਗੇ ਸਾਨੂੰ ਆਵਾਜ਼ ਆਈ ਤਾਂ ਅਸੀਂ ਬਾਹਰ ਜਾ ਕੇ ਦੇਖਿਆ ਸਾਨੂੰ ਕੋਈ ਦੇਖਿਆ ਨਹੀਂ ਹਾਲਚ ਅਸੀਂ ਉਹ ਚੀਜ਼ ਦੇਖੀ ਕਿ ਫੋਮੈਟ ਤੁਹਾਡੇ ਨਾਲ ਹੀ ਬੜਾ ਕਲੀਅਰਲੀ ਸਭ ਨੂੰ ਕਹਿ ਰਿਹਾ ਕਿ ਫ਼ਰਮ ਫਰਵਾਣ ਵਾਲੇ ਦੇ ਖਿਲਾਫ ਆਪਾਂ ਐਕਸ਼ਨ ਵੀ ਲਵਾਂਗੇ ਇਹਨਾਂ ਫ਼ਰਮ ਕਰ ਲੋਕਾਂ ਨੂੰ ਪਹਿਲੇ ਕਰਨਾ ਔਰ ਗਲਤ ਫਵਾ ਕਰਾ ਕੇ ਚਲਾਉਣੀ ਇਸ ਰੋਂਗ ਥਿੰਗ ਅਬਰ ਰਿਸਪੌਂਸਿਬਲਟੀ ਐਕਟ ਕਰੀ ਆ ਇਹ ਸਰ ਆਖਿਰਕਾਰ ਹੈ ਨਾ ਕਿ ਕਿ ਕਾਫੀ ਦੂਰ ਦੂਰ ਤੱਕ ਤਹਾਕੇ ਦੀ ਬਾਗ ਹੈ ਮਲਾਕਪਤ ਰਹਿ ਕੇ ਚੌਕੀ ਦੇ ਸਾਹਮਣੇ ਨਹੀਂ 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 ਚੌਕੀ ਮੈਂ ਤੁਹਾਨੂੰ ਉਹੀ ਦੱਸ ਰਿਹਾ ਤੁਸੀਂ ਸਾਰੇ ਲੋਕਲ ਰਹਿੰਦੇ ਹੋ ਚੌਕੀ ਦਾ ਬਹੁਤ ਟੇਰਦੀ ਬੰਦਾ ਜਦੋਂ ਮੈਂ ਪਹਿਲਾਂ ਇੱਥੇ ਪੋਸਟ ਹੋਇਆ ਉਦੋਂ ਨਹੀਂ ਬੰਦ ਕੀਤੀ ਹੋਈ ਸੀ ਪਰ ਜੇਕਰ ਅਸੀਂ ਗੱਲ ਕਰੀਏ ਪਹਿਲਾਂ ਤਹਾਕੇ ਦੀ ਬਾਗ ਪੂਰਾ ਹੋ ਜਾਣਾ ਹੈ ਜੀ ਜੀ ਸਰ ਇਹ ਚਾਰ ਚਾਂਮਰ ਦੀ ਸੈੱਟ ਹੈ ਕੋਈ ਨੂਨੀ ਨਹੀਂ ਬਾਗ ਹੈ ਜੀ ਨੇ ਪਹਿਲਾਂ ਸੀ ਜੇ ਨਾ ਹੁਣ ਹੁਣ ਤੱਕ ਤੁਸੀਂ ਕਦੇ ਚੌਕੀ ਦੇਖਿਆ ਕੋਈ ਚਿਸਮਾਨ ਦੇਖ ਲੋ ਜਾ ਕੇ ਕੋਈ ਵੀ ਨਹੀਂ ਹੈਗਾ ਇੱਥੇ ਇੱਕ ਮਿੰਟ ਯਾਰ ਫਟੋ ਦੀ ਗੱਲ ਕੀਤੀ ਸੀ ਉਸ ਤੋਂ ਬਾਅਦ ਡੀਜੀ ਵੀ ਸਾਹਿਬ ਕਹਿੰਦੇ ਕਿ ਬੰਦੇ ਖੜੇ ਗਏ ਯਾਰ ਦੇਖੋ ਮੈਂ ਇਹ ਕੋਈ ਗੱਲ ਕੀਤੀ ਜੋ ਮੈਂ ਤੁਸੀਂ ਦੇਖਿਆ ਤੁਸੀਂ ਮੈਨੂੰ ਬਜਾਏ ਸਵਾਲ ਕਰਨ ਦੇ ਮੈਂ ਵੀ ਤੁਹਾਨੂੰ ਸਵਾਲ ਕਰ ਸਕਦਾ ਮੇਰੇ ਕੋਲ ਵੀ ਰਾਈਟ ਹੈ ਆਪਾਂ ਕੀ ਦੇਖਿਆ ਉੱਥੇ ਦੱਸੋ ਆਪਾਂ ਇੱਕ ਗੱਲ ਨੂੰ ਇੱਕ ਅਨ੍ਹੀ ਸੈਂਸੇਸ਼ਨਲਾਈਜ਼ ਕਰਨ ਦਾ ਕੋਈ ਮਕਸਦ ਨਹੀਂ ਹੈ ਇਹ ਜਿਹੇ ਇਨਵੈਸਟੀਗੇਸ਼ਨ ਆਪਾਂ ਦੇਖ ਰਹੇ ਹਾਂ ਬਹੁਤ ਤੇਜ਼ ਸੀ ਨਾ ਆਵਾਜ਼ ਬਹੁਤ ਨਹੀਂ ਆਵਾਜ਼ ਜਿਹੜੀ ਤਾਂ ਆਵਾਜ਼ ਕਿ ਕਿਸ ਤਰੀਕੇ ਨਾਲ ਉਹ ਜਿੰਨਾਂ ਦਾ ਤੁਸੀਂ ਰੋਜ਼ ਸੁਣਦੇ ਨਹੀਂ ਆਵਾਜ਼ ਜਗਾ ਸਾਰੇ ਉਸੇ ਮੈਨੂੰ ਇੱਕ ਆਪ ਦੱਸ ਦੋ ਸਾਰੇ ਜੇ ਕੋਈ ਗ੍ਰੇਨੇਡ ਅਟੈਕ ਹੋਏ ਤਾਂ ਇੰਪੈਕਟ ਇਹੀ ਹੋਏਗਾ ਜੋ ਤੁਸੀਂ ਦੇਖਿਆ ਨਾਲ ਕੰਦ ਹੈ ਕੰਦ ਦੇ ਉੱਤੇ ਕੋਈ ਸਲਿੰਟਰ ਤਾਂ ਲੱਗੇ ਨਾ ਕਿਸੇ ਚੀਜ਼ ਦਾ ਆਪਾਂ ਉਹਨੂੰ ਫੇਰ ਵੀ ਵੈਰੀਫਾਈ ਕਰ ਰਹੇ ਹਾਂ ਵੀ ਆਰ ਨਾਟ ਦੇਖੋ ਮੈਂ ਇੱਕ ਗੱਲ ਫੇਰ ਦੁਹਰਾ ਰਿਹਾ ਕਿ ਜਿਹੜਾ ਫਵਾ ਫਲਾਉਣੀ ਇਸ ਦੀ ਵਰਸਟ ਥਿੰਗ ਫਾਰ ਦਿਸ ਸੁਸਾਇਟੀ ਸਰ ਕੈਮਰੇ ਚੈੱਕ ਕਿਤੇ ਜਾਣਗੇ ਵੀ ਪੂਰੇ ਯਾਰ ਸਾਰੀ ਗੱਲ ਹੀ ਦੇਖ ਰਿਹਾ ਉਹ ਲੜਕਾ ਕਹਿੰਦਾ ਸਭ ਤੋਂ ਪਹਿਲਾਂ ਮੈਂ ਹੀ ਆਇਆ ਉੱਥੇ ਆਪਣੀ ਵਹੀਕਲ ਚੈਕਿੰਗ ਸਟਰੋਂਗਲੀ ਕਰ ਰਿਹਾ ਅਸੀਂ ਰਾਤ ਨੂੰ ਹਰ ਹਰ ਰੋਜ਼ ਸਾਰੇ ਨਾਕੇ ਲੱਗੇ ਹੋਏ ਵੈਸੇ ਹੀ ਰੂਟੀਨ 'ਚ ਇਹ ਵੀ ਨਾਕਾ ਲੱਗਿਆ ਉਹਨੇ ਆ ਕੇ ਇਨਸਪੈਕਟ ਕੀਤਾ ਆਪਣੇ ਸੀਰੀਅਸ ਨੂੰ ਦੱਸਦਾ ਮੈਂ ਕਿਉਂਕਿ ਤੁਹਾਡੇ ਲੋਕਾਂ ਵੱਲੋਂ ਬਹੁਤ ਜ਼ਿਆਦਾ ਇਹਨੂੰ ਮੀਡੀਆ ਦੇ ਉੱਤੇ ਛਾਲਿਆ ਗਿਆ ਮੈਂ ਵੀ ਆ ਗਿਆ ਹਾਂ ਜੀ ਆਪਾਂ ਸਾਰੇ ਇਕੱਠੇ ਖੜੇ ਹੋ ਕੇ ਦੇਖ ਰਹੇ ਸੀ ਸਰ ਮੈਨੂੰ ਨਹੀਂ ਪਤਾ ਕੌਣ ਐਸੋਸੀਸੀ ਮੈਨੂੰ ਨਹੀਂ ਕੋਈ ਪਤਾ ਚਾਉਣਾ ਮਰਜੀਂਦਾ ਮੈਂ ਤਾਂ ਆਪਣੀ ਗੱਲ ਕਰ ਰਿਹਾ ਤੇ ਤੁਹਾਡੀ ਗੱਲ ਕਰ ਰਿਹਾ ਜੋ ਸਪੌਟ ਦੀ ਗੱਲ ਕਰ ਰਿਹਾ ਕੌਣ ਬੰਦਾ ਤੀਜਾ ਵੀ ਵਾਹ ਫਲਾਜੇ ਜਿਹੜਾ ਇਨਵੈਸਟੀਗੇਸ਼ਨ ਹੈ ਲੋਕਲ ਪੁਲਿਸ ਕਰ ਰਹੀ ਹੈ ਮੈਂ ਉਹਦਾ ਹੈਡ ਆ ਇਹ ਸਿੰਪਲ ਗੱਲ ਹੈ ਆਪਾਂ ਨੂੰ ਤਾਂ ਬੰਦਾ ਇਨਵੈਸਟੀਗੇਸ਼ਨ ਕਰਨ ਵਾਸਤੇ ਸੋ ਸੋ ਟਾਈਮ ਦਿਓ ਆਫਾ ਤੁਹਾਡੇ ਸਾਹਮਣੇ ਸਾਰੀ ਇਨਸਪੈਕਸ਼ਨ ਕੀਤੀ ਆਪਣੇ ਮੁਲਾਜ਼ਮਾਂ ਨੂੰ ਪੁੱਛਿਆ ਕੋਈ ਲੋਕ ਇਹ ਨਾਲ ਕੀਤੀ ਨਹੀਂ ਰਿਪੋਰਟ ਕਿ ਤਮਾਕੇ ਦੀ ਆਵਾਜ਼ ਕੋਈ ਧੱਗਈ ਹੈ ਜੀ ਇਹ ਦੂਰ ਦੂਰ ਵਾਲੀ ਕੋਈ ਗੱਲ ਨਹੀਂ ਕੀਤੀ ਪਸ਼ੰਬਰ ਨੇ ਮੈਂ ਦੱਸਿਆ ਵੀ ਸਰ ਮੈਨੂੰ ਇਦਾਂ ਲੱਗਿਆ ਵੀ ਕੋਈ ਚੀਜ਼ 50 ਕਿਲੋਮੀਟਰ ਤੋਂ ਮੇਰਾ ਕਰ ਰਹੀ ਮੈਨੂੰ ਤਮਾਕੇ ਦੀ ਆਵਾਜ਼ ਸੁਣੀ ਮੈਂ ਤਾਂ ਤੇ ਪਹੁੰਚਿਆ ਮੈਂ ਚੱਲ ਦੋਸਤੋ ਭਾਈ ਸਾਹਿਬ ਮੈਂ ਮਾਲਿਕ ਹਾਂ ਡੀਗਲ ਮੈਂ ਕੁਝ ਨਹੀਂ ਥੋੜਾ ਕਰ ਰਿਹਾ ਮੈਂ ਤਾਂ ਇਹ ਗੱਲ ਤੁਹਾਨੂੰ ਸੁਝਾ ਰਿਹਾ ਜੇ ਰੋਜ਼ ਤੁਸੀਂ ਕਿੰਨੇ ਤੁਹਾ ਮੈਂ ਕਹਿੰਦੀ ਵਾਇਸ ਸੁਣਦੇ ਇੱਥੇ ਮੈਰਿਜ ਪੈਲੇਸ ਵੀ ਸੁਣਦੇ ਹੋ ਉਹ ਵੀ ਤਾਂ ਤੁਸੀਂ ਉਦੋਂ ਵੀ ਤਾਂ ਕੋਲ ਹੀ ਰਹਿੰਦੇ ਹੋ ਜੇ ਤੁਸੀਂ ਮੇਰੇ ਨਾਲ ਸਹਿਮਤ ਹੋ ਤਾਂ ਮੈਂ ਆਈਵਾਂ ਸੈਕਰੀ ਕੀ ਕਿ ਸਰ ਠੀਕ ਹੋ ਗਿਆ ਆਪਾਂ ਇਹਨੂੰ ਸੈਂਟਰ